ਸਾਧ ਸੰਗਤ, ਇਹ ਕੰਮ ਆਉਂਦੇ ਨੇ। ਸਰੀਰ ਦੇ ਰਿਸ਼ਤੇ, ਸੰਸਾਰ ਦੇ ਰਿਸ਼ਤੇ ਕੰਮ ਆਉਂਦੇ ਨੇ। ਕਿੱਥੋਂ ਤੱਕ? ਹਜ਼ੂਰ ਨੇ ਕਿਹਾ ਸ਼ਮਸ਼ਾਨ ਘਾਟ ਤੱਕ। ਇਹ ਆਪਣੀ ਸਾਰਿਆਂ ਦੀ ਕਹਾਣੀ ਹੈ। ਸਰੀਰ ਦੇ ਰਿਸ਼ਤੇ, ਪੁੱਤਰ ਧੀਆਂ ਮਿੱਤਰਾਂ ਦੇ ਰਿਸ਼ਤੇ ਕੰਮ ਆਉਣਗੇ ਸ਼ਮਸ਼ਾਨ ਘਾਟ ਤੱਕ। ਸ਼ਮਸ਼ਾਨ ਘਾਟ ਤੋਂ ਸਰੀਰ ਨਾਲ ਅੱਗੇ ਕੋਈ ਰਿਸ਼ਤਾ ਨਹੀਂ ਨਿਭਾ ਸਕਦਾ। ਆਪਣੇ ਸਰੀਰ ਦਾ ਰਿਸ਼ਤਾ ਜਿਉਂਦਿਆਂ ਜੀ ਸ਼ਮਸ਼ਾਨ ਘਾਟ ਤੱਕ ਹੈ, ਇਹ ਤੋਂ ਅੱਗੇ ਕੋਈ ਨਹੀਂ ਨਿਭਾ ਸਕੇਗਾ। ਔਰ ਸਾਧ ਸੰਗਤ, ਦੋ ਰਿਸ਼ਤੇ ਰੱਬ ਦੀ ਦਰਗਾਹ ਤੱਕ ਨਿਭਦੇ ਨੇ। ਇੱਕ ਗੁਰੂ ਦੇ ਦਿੱਤੇ ਸ਼ਬਦ ਦਾ ਨਾਮ ਦਾ ਰਿਸ਼ਤਾ ਦਰਗਾਹ ਤੱਕ ਨਿਭਦਾ। ਇੱਕ ਇਹ ਵੀ ਯਾਦ ਰੱਖਿਓ, ਕੋਈ ਸੱਚੇ ਸੰਤ ਸੱਜਣ ਹੋਣ ਭਾਈ, ਉਹ ਕੀਤੀ ਹੋਈ ਸੰਗਤ, ਉਹ ਸੰਤ ਦਾ ਰਿਸ਼ਤਾ ਵੀ ਪਰਲੋਕ ਤੱਕ ਨਿਭਦਾ। ਜੇ ਤੁਸੀਂ ਮਹਾਂਪੁਰਸ਼ਾਂ ਦੀ ਯਾਦ ਵਿੱਚ ਪਿਆਰ 'ਚ ਬੈਠੇ ਹੋ, ਇਹ ਯਾਦ ਰੱਖਿਓ, ਇੱਕ ਤੇ ਕੀਤੀ ਹੋਈ ਬੰਦਗੀ ਨਾਲ ਜਾਂਦੀ ਹੈ, ਇੱਕ ਪਾਤਸ਼ਾਹ ਨੇ ਕਿਹਾ ਬੰਦਗੀ ਵਾਲੇ ਵੀ ਦਰਗਾਹ ਤੱਕ ਜਾਂਦੇ। ਇਸੇ ਲਈ ਹਜ਼ੂਰ ਕਹਿੰਦੇ ਆਹ ਜਿਹੜੇ ਰਿਸ਼ਤੇ ਨਿਭਾਈ ਚੱਲ ਇਹ, ਪਰ ਯਾਦ ਰੱਖੀ ਇਹ ਅੱਗੇ ਨਹੀਂ ਨਿਭਣੇ, ਇਹ ਸ਼ਮਸ਼ਾਨ ਘਾਟ ਤੱਕ ਹੈ। ਜਦੋਂ ਤੱਕ ਸਰੀਰ ਜਿਉਂਦਾ ਹੈ, ਤੇਰੇ ਸਰੀਰ ਦਾ ਰਿਸ਼ਤਾ ਸ਼ਮਸ਼ਾਨ ਘਾਟ ਤੱਕ ਹੈ, ਪਰ ਸੰਤ ਦਾ ਰਿਸ਼ਤਾ ਦਰਗਾਹ ਤੱਕ ਹੈ। ਇਸੇ ਲਈ ਮਹਾਰਾਜ ਨੇ ਕਿਹਾ ਭਾਈ ਉਹਨਾਂ ਨੂੰ ਢੂੰਡ ਲੱਭ ਜਿਹੜੇ ਰੱਬ ਦੀ ਬੰਦਗੀ ਕਰਨ ਵਾਲੇ, ਉਹਨਾਂ ਦੀ ਸੰਗਤ ਕਰ, ਦਰਗਾਹ ਤੱਕ ਨਿਭਣਗੇ। ਬਚਨ ਲਿਖਿਆ ਹੋਇਆ ਪੜਿਓ, ਤੁਹਾਨੂੰ ਯਾਦ ਹੈ। ਜਿੱਥੇ ਮਹਾਰਾਜ ਬਚਨ ਕਹਿੰਦੇ ਨੇ, ਨਾਨਕ ਕੱਚੜਿਆਂ ਸਿਉ ਤੋੜ, ਪੜੋ ਨਾਨਕ ਕੱਚੜਿਆਂ ਸਿਉ। ਭਾਈ ਤੋੜ ਲਾ ਰਿਸ਼ਤੇ, ਇਹ ਮਾਫ ਕਰਿਓ, ਇੱਥੇ ਤੋੜਨ ਦਾ ਅਰਥ ਇਹ ਨਹੀਂ ਹੈ ਵੀ ਭੈਣ ਭਰਾਵਾਂ ਨੂੰ ਮਿਲਣਾ ਬੰਦ ਕਰ ਦਿਓ। ਪਹਿਲੀ ਗੱਲ ਤੇ ਇਹ ਰਿਸ਼ਤਿਆਂ ਵਿੱਚ ਕੋਈ ਖੁਸ਼ ਹੀ ਨਹੀਂ ਹੁੰਦਾ। ਤੁਸੀਂ ਲੱਖ ਯਤਨ ਕਰੋ, ਦੂਜਿਆਂ ਨੂੰ ਖੁਸ਼ ਕਰਦਿਆਂ ਬਿਮਾਰ ਹੋ ਜਾਓਗੇ, ਪਰ ਉਹ ਖੁਸ਼ ਨਹੀਂ ਹੋਣਗੇ। ਮੈਂ ਇਸ ਤਰ੍ਹਾਂ ਦੇ ਲੋਕ ਵੇਖੇ ਨੇ ਜਿਨ੍ਹਾਂ ਨੇ ਆਪਣੇ ਵਿਆਹਾਂ ਤੇ ਤੀਹ ਤੀਹ ਚਾਲੀ ਚਾਲੀ ਲੱਖ ਰੁਪਈਆ ਖਰਚ ਦਿੱਤਾ, ਤਾਂ ਵੀ ਰਿਸ਼ਤੇਦਾਰ ਖੁਸ਼ ਨਹੀਂ ਹੋਏ। ਸਾਧ ਸੰਗਤ, ਖੁਸ਼ ਇਹ ਦੁਨਿਆਵੀ ਰਿਸ਼ਤੇ ਖੁਸ਼ ਕਰਦਿਆਂ ਬੰਦਾ ਬਿਮਾਰ ਹੋ ਜਾਂਦਾ। ਇਸ ਲਈ ਪਾਤਸ਼ਾਹ ਨੇ ਕਿਹਾ ਰਹਿ ਇਹਨਾਂ ਵਿੱਚ, ਪਰ ਥੋੜਾ ਜਿਹਾ ਅੰਦਰੋਂ ਸੁਰਤ ਤੋੜ ਕੇ ਰੱਖ। ਲੋਕਨ ਸਿਉ ਮੇਰਾ ਠਾਠਾ ਬਾਗਾ, ਸਰੀਰ ਕਰਕੇ ਰਿਸ਼ਤੇ ਦੁਨੀਆ ਵਿੱਚ ਰੱਖ, ਸੁਰਤ ਕਰਕੇ ਸ਼ਬਦ ਤੇ ਕਿਸੇ ਸਾਧੂ ਦੀ ਸੰਗਤ ਨਾਲ ਰਿਸ਼ਤਾ ਜੋੜ, ਉਹ ਰੱਬ ਦੀ ਦਰਗਾਹ ਤੱਕ ਜਾਏਗਾ। ਇਹਨੂੰ ਮਹਾਰਾਜ ਕਹਿੰਦੇ ਨਾਨਕ ਕੱਚੜਿਆਂ ਸਿਉ ਤੋੜ, ਪੜੋ ਨਾਨਕ ਕੱਚੜਿਆਂ ਸਿਉ ਢੂੰਡ ਸੰਤ ਸੱਜਣ ਪੱਕਿਆਂ, ਓਏ ਜੀ ਬੰਦੇ ਵਿਛੜੇ ਓਏ ਮੁਇਆ ਨਾ ਜਾਹੀ ਛੋੜ।
ਦੁਨੀਆ ਜਿਉਂਦਿਆਂ ਜੀ ਛੱਡ ਜਾਏਗੀ। ਸਾਧ ਸੰਗਤ, ਸਾਧੂ ਦਾ ਰਿਸ਼ਤਾ ਰੱਬ ਦੀ ਦਰਗਾਹ ਤੱਕ ਜਾਂਦਾ ਹੈ, ਬੰਦਗੀ ਦਾ ਰਿਸ਼ਤਾ ਦਰਗਾਹ ਤੱਕ ਜਾਂਦਾ ਹੈ। ਜਿੱਥੇ ਕੋਈ ਸਹਾਇਤਾ ਨਾ ਕਰੇ, ਉੱਥੇ ਤੁਹਾਡਾ ਜਪਿਆ ਹੋਇਆ ਵਾਹਿਗੁਰੂ ਦਾ ਨਾਮ ਕੰਮ ਆਉਂਦਾ ਹੈ। ਇਹਨੂੰ ਮਹਾਰਾਜ ਕਹਿੰਦੇ, ਜਾ ਕੋ ਮੁਸ਼ਕਲ ਅਤ ਬਣੇ, ਢੋਈ ਕੋਇ ਨਾ ਦੇ, ਲਾਗੂ ਹੋਏ ਦੁਸ਼ਮਣਾ ਸਾਕ ਵੀ ਭੱਜ ਖਲੇ, ਸਭੋ ਭੱਜੈ ਆਸਰਾ, ਚੁੱਕੈ ਸਭ ਅਸਰਾਓ, ਚਿੱਤ ਆਵੇ ਉਸ ਪਾਰ ਬ੍ਰਹਮ ਤਾਂ ਲੱਗੈ ਨਾ ਤੱਤੀ ਵਾਓ। ਵਾਹਿਗੁਰੂ ਦਾ ਨਾਮ ਰੱਬ ਦੀ ਦਰਗਾਹ ਤੱਕ ਪਹੁੰਚਦਾ। ਸਾਧ ਸੰਗਤ, ਇੱਕ ਮੇਰੇ ਸੱਜਣ ਨੇ, ਉਹਨਾਂ ਦੇ ਦੋ ਲੜਕੀਆਂ ਤੋਂ ਬਾਅਦ ਬੇਟਾ ਹੋਇਆ, ਔਰ ਜਦੋਂ ਬੱਚੇ ਦਾ ਜਨਮ ਹੋਇਆ ਨਾ, ਹੁਣ ਉਹ ਬੱਚਾ ਜਵਾਨ ਹੈ ਪੰਦਰਾਂ ਸੋਲਾਂ ਸਾਲ ਦਾ। ਜਦੋਂ ਉਹ ਬੱਚੇ ਦਾ ਜਨਮ ਹੋਇਆ, ਜਿਹੜੇ ਹਸਪੀਟਲ ਉਹ ਬੱਚੇ ਦੇ ਜਨਮ ਤੋਂ ਪਹਿਲਾਂ ਉਹਨਾਂ ਦਾ ਕਾਰਡ ਬਣਿਆ ਹੋਇਆ ਸੀ।